ਮਾੜਾ ਮਗਰ ਨੂੰ ਹੋਇਆ, ਮਗਰ ਨੂੰ ਹੋਇਆ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਪਿੰਡ ਸੈਦੋਕੇ ਦੀ ਇਕਾਈ ਵੱਲੋਂ ਅੱਜ 10ਵਾਂ ਜੱਥਾ ਜਿਹੜਾ ਪਿੰਡ ਤੋਂ ਰਵਾਨਾ ਹੋ ਰਿਹਾ ਦਿੱਲੀ ਨੂੰ, ਜਿਹਦੇ ਤਿਆਰੀ ਦੇ ਵਿੱਚ ਸਾਰੇ ਹੀ ਪਿੰਡ ਦੀ ਇਕਾਈ ਤੇ ਪਤਵੰਤੇ ਸੱਜਣ ਪਹੁੰਚੇ ਆ। ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਗੀਤਕਾਰ ਬਾਈ ਧਰਮ ਖਾਲਸਾ ਜੀ, ਧਰਮ ਸਿੰਘ ਖਾਲਸਾ ਜੀ, ਇਹ ਆਪਣੇ ਨਾਲ ਇੱਕ ਕਵਿਤਾ ਸਾਂਝੀ ਕਰਨਗੇ ਤੇ ਜੱਥੇ ਦਾ ਇੱਥੋਂ ਜਿਹੜੀ ਵਿਦਾਇਗੀ ਆ ਉਹ ਦੇਣਗੇ। ਧਰਮ ਸਿੰਘ ਖਾਲਸਾ ਜੀ ਕਵਿਤਾ ਬੋਲ ਰਹੇ ਆ। ਹਾਂਜੀ।
ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਵਾਪਸ ਕਰਵਾਉਣੇ ਆ, ਵਾਪਸ ਕਰਵਾਉਣੇ ਆ ਕਾਲੇ ਕਾਨੂੰਨ ਤਿੰਨੇ ਨੇ ਜਿਹੜੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਹੁਣ ਵਕਤ ਨੀ ਅੱਖਾਂ ਮੀਟਣ ਦਾ, ਰਾਤਾਂ ਨੂੰ ਜਾਗਣਾ ਪੈਣਾ ਏ। ਕੱਢ ਅੰਦਰੋਂ ਪ੍ਰੀਤ ਟਰੈਕਟਰ ਨੂੰ, ਜਿਹਦੇ ਮਗਰ ਟਰਾਲਾ ਪੈਣਾ ਏ। ਕੱਢ ਅੰਦਰੋਂ ਪ੍ਰੀਤ ਟਰੈਕਟਰ ਨੂੰ, ਜਿਹਦੇ ਮਗਰ ਟਰਾਲਾ ਪੈਣਾ ਏ। ਲੈ ਇਕੱਠੇ ਕਰ ਕਿਸਾਨਾਂ ਨੂੰ, ਲੈ ਇਕੱਠੇ ਕਰ ਕਿਸਾਨਾਂ ਨੂੰ, ਚੱਲ ਪਾਈਏ ਸੁਬ੍ਹਾ ਸਵੇਰੇ। ਉੱਠ ਸੱਥਾਂ ਵਿੱਚੋਂ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਹੁਣ ਵਕਤ ਨੀ ਅੱਖਾਂ ਮੀਟਣ ਦਾ, ਉਦੋਂ ਬਾਅਦ ਤੂੰ ਅੰਨਦਾਤਾ ਏ ਭਾਰਤ ਦਾ, ਤੂੰ ਅੰਨਦਾਤਾ ਏ ਭਾਰਤ ਦਾ, ਢਿੱਡ ਭਰਦਾ ਤਕੜੇ ਮਾੜੇ ਦਾ। ਉਹਨਾਂ ਨੇ ਬਦਲ ਕਾਨੂੰਨ ਦਿੱਤਾ, ਜਿਹਨੂੰ ਪਤਾ ਨਹੀਂ ਊੜੇ ਆੜੇ ਦਾ। ਰਹਿਣੀ ਤੇਰੇ ਕੋਲ ਜ਼ਮੀਨ ਨਹੀਂ, ਰਹਿਣੀ ਤੇਰੇ ਕੋਲ ਜ਼ਮੀਨ ਨਹੀਂ, ਜੋ ਛੱਡ ਗਏ ਵੱਡੇ ਵਡੇਰੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਧਰਮੇ ਦਾ ਇੱਕ ਸੁਨੇਹਾ ਹੈ ਹਰ ਵਰਗ ਨੂੰ, ਮਜ਼ਦੂਰ ਕਿਸਾਨ ਨੂੰ। ਧਰਮੇ ਦਾ ਇੱਕ ਸੁਨੇਹਾ ਹੈ ਹਰ ਵਰਗ ਨੂੰ ਸਾਥ ਨਿਭਾਉਣੇ ਦਾ। ਹੁਣ ਵਕਤ ਆ ਗੁਰਜੰਟ ਸਿੰਘਾ ਦਿੱਲੀ ਦਾ ਤਖਤ ਹਿਲਾਉਣੇ ਦਾ। ਟੱਪ ਸ਼ੰਭੂ ਸਿੰਘੂ ਬਾਰਡਰ ਨੂੰ, ਟੱਪ ਸ਼ੰਭੂ ਸਿੰਘੂ ਬਾਰਡਰ ਨੂੰ, ਪਾਈਏ ਜਾ ਦਿੱਲੀ ਨੂੰ ਘੇਰੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਉੱਠ ਸੱਥਾਂ ਛੱਡ ਕਿਸਾਨਾਂ, ਲਾਈਏ ਦਿੱਲੀ ਦੇ ਵਿੱਚ ਡੇਰੇ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਵਧੀਆ ਜੀ ਖਾਲਸਾ ਜੀ, ਧੰਨਵਾਦ।